ਇਹ ਕੀ ਹੈ ਕਿ ਅ, ਇੱਕ ਚੋਟ ਹੈ, ਯਾਨੀ ਕਿ ਵੀ ਸਾਨੂੰ ਨਹੀਂ ਲੜਨੀ ਚਾਹੀਦੀ। ਜੋ ਮੈਂ ਕਰੈਕਟਰ ਕਰ ਰਿਹਾ, ਅਸੀਂ ਦੋਨੇ ਕਰਨੇ ਆ ਕਰ ਰਹੇ ਹਾਂ, ਮੈਨੂੰ ਇਹ ਕਰੈਕਟਰ ਨਹੀਂ ਕਰਨਾ ਚਾਹੀਦਾ ਕਿ ਮੈਂ ਸਰਪੰਚ, ਮੇਰੀ ਵਾਈਫ ਦੇ ਮਗਰ ਲੱਗਣਾ ਚਾਹੀਦਾ ਵੀ ਆਪਣੇ ਤਿੰਨ ਕਿੱਲੇ ਜ਼ਮੀਨ ਵਿਕ ਜਾਊ। ਜਿ- ਜਿਹੜਾ ਤੁਸੀਂ ਪੰਜਾਬ ਦੇ ਬਹੁਤ ਪਿੰਡਾਂ 'ਚ, ਅੱਸੀ ਪਰਸੈਂਟ ਪਿੰਡਾਂ 'ਚ ਇਹ ਤਮਾਸ਼ਾ ਦੇਖ ਰਹੇ ਹੋ, ਉਹ ਚੀਜ਼ ਨੂੰ ਇੱਕ ਮੈਸੇਜ ਹੈ ਕਿ ਯਾਰ ਸਾਨੂੰ ਕੰਪਰੋਮਾਈਜ਼ ਕਰਨੀ ਚਾਹੀਦੀ ਹੈ, ਉਹਦੇ ਵਰਗੀ ਰੀਸ ਨਹੀਂ ਜਿਹੜੀ।
ਜੀ ਅਸਲ ਸਤਾਰਾਂ ਸਾਲਾਂ ਬਾਅਦ ਮੈਂ ਦੁਬਾਰਾ ਅ, ਗਾਇਕੀ ਲਾਈਨ ਦੇ ਵਿੱਚ ਆਇਆ। ਉਹਦੇ 'ਚ ਵੱਡਾ ਕਾਰਨ ਵੀ ਇਹ ਸੀਗਾ ਵੀ ਜਿਸ ਟਾਈਮ ਮੈਂ ਗਾਉਂਦਾ ਸੀਗਾ, ਜੋ ਗਾਉਂਦੇ ਸੀ ਅੱਗੇ ਸੁਣਦੇ ਨਹੀਂ ਸੀ, ਜੋ ਸੁਣਦੇ ਸੀ ਅਸੀਂ ਗਾ ਨਹੀਂ ਸਕਦੇ ਸੀ, ਕਿਉਂਕਿ ਮੈਂ ਪਹਿਲਾਂ ਵੀ ਮੇਰੇ ਵਿਅੰਗ ਹੁੰਦੇ ਸੀਗੇ, ਇੱਕ ਹਾਸ ਹਾਸਾ ਮਜ਼ਾਕ ਹੁੰਦਾ ਸੀਗਾ ਕਿ ਪਾਤਰ ਜੇਠ ਭਰਜਾਈ ਹੋ ਗਿਆ, ਦਿਓਰ ਭਰਜਾਈ ਹੋ ਗਿਆ, ਮੀਆਂ ਬੀਬੀ ਹੋ ਗਏ, ਘਰੇਲੂ ਕਹਾਣੀਆਂ, ਸੱਸ ਸਹੁਰੇ ਤੇ ਕੋਈ ਇਸ ਤਰ੍ਹਾਂ ਦੇ ਕਮੈਂਟ ਹੋ ਗਏ। ਉਹ ਚੀਜ਼ ਨੂੰ ਲੈ ਕੇ ਇੱਕ ਸਰਪੰਚੀ Song ਜਿਹੜਾ ਈਸ਼ਾਨ ਰੈਕਡ ਚੈਨਲ ਤੇ ਆ ਰਿਹਾ, ਇਹਦਾ ਜਿਹੜਾ ਕਨਸੈਪਟ ਹੈਗਾ ਇਹ ਵੀ ਇੱਕ ਹਾਸਾ ਮਜ਼ਾਕੀ ਵੀ ਆ, ਉਹ ਉਹਨੂੰ ਰੋਕਦੀ ਆ, ਸਰਕਾਰਾਂ ਦਾ ਵੀ ਵਾਸਤਾ ਦਿੰਦੀ ਆ ਵੀ ਚੰਡੀਗੜ੍ਹ ਤਰੀਕਾਂ ਪੈਣਗੀਆਂ। ਪੰਜਾਬੀ 'ਚ ਇਹ ਆ, ਉਹ ਕਹਿੰਦੇ ਆ ਵੀ ਆਪਾਂ ਨੂੰ ਅਨਪੜ੍ਹ ਜਿਹੇ ਮੈਂਬਰ ਚਾਹੀਦੇ ਆ। ਪੰਜਾ- ਮੈਂ ਉਹ ਵੀ ਸ਼ਬਦ ਕਹਿੰਦਾ ਵੀ।
ਕੀ ਹੈ ਸਰ ਸਰਪੰਚੀ, ਇਹ ਥੀਮ ਕੀ ਹੈ? ਕਿਉਂਕਿ ਇਲੈਕਸ਼ਨਾਂ ਦੇ ਨੇੜੇ ਸਰਪੰਚੀ ਦਾ ਜ਼ਿਕਰ ਹੋ ਰਿਹਾ ਜੀ।
ਐਕਚੁਅਲੀ ਤਾਂ ਅ, ਖਾਲਸਾ ਜੀ, ਮੈਂ ਜਿਵੇਂ ਤੁਸੀਂ ਬਹੁਤ ਹੀ ਸੂਝਵਾਨ ਹੋ ਸਾਰੇ ਤਿੰਨੋਂ ਜਣੇ, ਮੈਂ ਇਹ ਕੀ ਹੈ ਕਿ ਅ, ਇੱਕ ਚੋਟ ਹੈ, ਯਾਨੀ ਕਿ ਵੀ ਸਾਨੂੰ ਨਹੀਂ ਲੜਨੀ ਚਾਹੀਦੀ। ਜੋ ਮੈਂ ਕਰੈਕਟਰ ਕਰ ਰਿਹਾ, ਅਸੀਂ ਦੋਨੇ ਕਰਨੇ ਆ ਕਰ ਰਹੇ ਹਾਂ, ਮੈਨੂੰ ਇਹ ਕਰੈਕਟਰ ਨਹੀਂ ਕਰਨਾ ਚਾਹੀਦਾ ਕਿ ਮੈਂ ਸਰਪੰਚ, ਮੇਰੀ ਵਾਈਫ ਦੇ ਮਗਰ ਲੱਗਣਾ ਚਾਹੀਦਾ ਵੀ ਆਪਣੇ ਤਿੰਨ ਕਿੱਲੇ ਜ਼ਮੀਨ ਵਿਕ ਜਾਊ। ਜਿ- ਜਿਹੜਾ ਤੁਸੀਂ ਪੰਜਾਬ ਦੇ ਬਹੁਤ ਪਿੰਡਾਂ 'ਚ, ਅੱਸੀ ਪਰਸੈਂਟ ਪਿੰਡਾਂ 'ਚ ਇਹ ਤਮਾਸ਼ਾ ਦੇਖ ਰਹੇ ਹੋ, ਉਹ ਚੀਜ਼ ਨੂੰ ਇੱਕ ਮੈਸੇਜ ਹੈ ਕਿ ਯਾਰ ਸਾਨੂੰ ਕੰਪਰੋਮਾਈਜ਼ ਕਰਨੀ ਚਾਹੀਦੀ ਹੈ, ਉਹਦੇ ਵਰਗੀ ਰੀਸ ਨਹੀਂ ਜਿਹੜੀ ਕੰਪਰੋਮਾਈਜ਼। ਬਸ ਆਹ ਸੁਨੇਹਾ ਜੀ।
ਲੋਕਾਂ ਨੂੰ ਪਚੇਗੀ ਇਹ ਗੱਲ?
ਪ- ਦੇਖੋ ਜੀ, ਚੰਗੀ ਚੀਜ਼ ਸਿੱਟਣ ਦੀ ਕੋਸ਼ਿਸ਼ ਕੀਤੀ ਹੈ, ਕੋਈ ਜ਼ਰੂਰੀ ਨਹੀਂ ਕਿ ਇਹ ਪਚ ਸਕਦੀ ਹੈ, ਕਿਸੇ ਨੂੰ ਨਹੀਂ ਚੰਗੀ ਲੱਗੂ, ਕਿਸੇ ਨੂੰ। ਜਿਹੜੇ ਅੱਜ ਅੱਜ ਖ- ਕਹਿੰਦਾ ਮੈਂ ਕਰੋੜ ਲਾਊਂ, ਮੈਂ ਪੰਜਾਹ ਲੱਖ ਲਾਊਂ, ਮੈਂ ਡੇਢ ਕਿੱਲਾ ਦੇ ਦੂੰ, ਮੈਂ ਕਿੱਲਾ ਦੇ ਦੂੰ, ਮੈਂ ਸਰਪੰਚੀ ਲੜਨੀ, ਮੈਨੂੰ ਨਹੀਂ ਲੱਗਦਾ ਕਿ ਉਹਨਾਂ ਦੇ ਘਰੇ ਉਹਨੂੰ ਉਹਦੀ ਭੂਆ ਜਾਂ ਮਾਮਿਆਂ ਨੇ, ਨਾਨਕਿਆਂ ਨੇ ਨਹੀਂ ਕੀਤਾ ਹੋਵੇ ਟੈਲੀਫੋਨ ਕਿ ਯਾਰ ਤੂੰ ਗਲਤ ਕਰ ਰਿਹਾ, ਭਾਂਜਾ ਬਹਿ ਜਾ ਤੂੰ ਬਹਿ- ਨਹੀਂ ਮੈਂ ਤਾਂ ਪੰਗਾ ਲੈਣਾ ਹੀ ਲੈਣਾ। ਇਹ ਨਹੀਂ ਹੋ ਸਕਦਾ ਕਿ ਉਹਦੇ ਉਹਦੀ ਕਿ- ਅਸੀਂ ਤਾਂ ਕੀ, ਉਹਦੇ ਆਪ ਦੇ ਰਿਸ਼ਤੇਦਾਰਾਂ ਨੇ, ਉਹਦੇ ਆਪ ਦੇ ਦਾਦੇ ਨੇ, ਉਹਦੇ ਆਪ ਦੇ ਪਿਓ ਨੇ ਵੇਰ ਕੇ ਉੱਠਿਆ ਹੋਇਆ। ਮੋਸਟਲੀ ਇਹੋ ਜਿਹੇ ਬੰਦੇ ਹੋਣਗੇ ਖਾਲਸਾ ਜੀ, ਤੁਸੀਂ ਬੇਸ਼ੱਕ ਪਤਾ ਕਰ ਲਿਓ, ਤੁਸੀਂ ਬਹੁਤ ਹੀ ਸੂਝਵਾਨ ਸਾਰੇ ਪਿਓ।
ਤੁਸੀਂ ਕਹਿ ਰਹੇ ਸੀ ਨਾ ਵੀ ਗੁੜ ਦੇ ਵਿੱਚ ਕਨੈਨ ਦਿੱਤੀ ਆਮ ਲੋਕਾਂ ਨੂੰ ਜਿਹੜੀ ਗੱਲ।
ਬਿਲਕੁਲ ਉਹ ਉਹ ਹੈ, ਇੱਕ ਗੁੜ ਦੇ ਵਿੱਚ ਕਨੈਣ ਜੀ ਵਲੇਟ ਕੇ ਦਿੱਤੀ ਹੈ ਵੀ ਇਹ ਕਿ ਜਦੋਂ ਇਹਨੂੰ ਸੁਣਨਗੇ ਇੰਜੋਏ ਵੀ ਕਰਨਗੇ ਵੀ ਹਾਂ ਜ਼ਰੂਰ ਕਹਿਣਗੇ ਵੀ ਆਹ ਦੇਖ ਨਹੀਂ ਹੋਣੀ ਚਾਹੀਦੀ। ਪਹਿਲਾਂ ਰਾਜ ਬਰਾੜ ਦਾ ਬਹੁਤ ਅੱਛਾ ਗੀਤ ਸੀ ਹਨਾ, ਸਰਪੰਚੀ ਲੈਣੀ ਉਹ ਨੀਤਾ, ਨੀਤਾ ਤੋਂ ਅੱਜ ਉਹ ਵੀ ਚੱਲ ਰਿਹਾ ਨੀਤਾ ਸਮਾਣਾ ਤੇ ਸ਼ਾਇਦ ਅ, ਰਾਜ ਬਰਾੜ ਦੀ ਹੈ ਨਾ ਆਵਾਜ਼ 'ਚ ਬਹੁਤ ਅੱਛਾ ਸੀ, ਉਹ ਵੀ ਸਰਪੰਚੀ ਤੇ ਸੀ। ਉਹ ਕਹਿੰਦਾ ਪੈਸੇ ਖਾ ਖਾਇਆ ਕਰਾਂਗੇ, ਉਹ ਕ- ਮੰਨਦਾ ਨਹੀਂ, ਉਹ ਕਹਿੰਦਾ ਵੀ ਲੈ ਲਾ ਵੀ ਸਰਪੰਚੀ ਤੂੰ ਸਰਕਾਰੀ ਪੈਸਾ ਖਾ।
ਲੈ ਲਾ ਤੂੰ ਸਰਪੰਚੀ ਸਰਕਾਰੀ ਪੈਸਾ ਖਾਵਾਂ।
ਉਹ ਵੀ ਸਮਾਜ ਤੇ ਚੋਟ ਸੀ।
ਵੱਖ-ਵੱਖ ਇਹ ਵੀ ਸਮਾਜ ਤੇ ਚੋਟ ਹੈ। ਜਦੋਂ ਕੋਈ ਵੱਡੀਆਂ ਵੋਟਾਂ ਆਉਂਦੀਆਂ ਉਦੋਂ ਵੀ ਸਮਾਜ ਤੇ ਚੋਟ ਹੁੰਦਾ, ਉਦੋਂ ਵੀ ਗੀਤ ਆਉਂਦੇ ਨੇ, ਹਨਾ। ਹੁਣ ਆਰਨੇਟ ਦਾ ਕਿੱਡਾ ਗੀਤ, ਹੁਣ ਆਰਨੇਟ ਛਾ ਗਿਆ ਜਾਂ ਕਿ ਨਾ, ਹਨਾ, ਵੀ ਉਹ ਮਾਨ ਸਾਹਿਬ ਤੇ ਕਿੱਡਾ ਉਹ ਢੁਕਿਆ ਗੀਤ। ਮੇਰਾ ਮਤਲਬ ਇਹ ਸਾਰੇ ਸਾਰੇ ਜਿੰਨੇ ਵੀ ਹੈਗੇ ਨੇ ਲੀਡਰ, ਉਹ ਆਪੋ ਆਪਦੇ ਗੀਤ ਉਸ ਟਾਈਮ ਉਹ ਕੱਢਦੇ ਨੇ। ਸੋ ਇਸ ਤਰ੍ਹਾਂ ਦਾ ਗੀਤ ਹੈ, ਬਹੁਤ ਸੋਹਣਾ ਆਵਾਜ਼ ਗਾਈ ਹੈ। ਮੈਨੂੰ ਮੇਰਾ ਵੱਧ ਤੋਂ ਵੱਧ ਤੁਸੀਂ ਲਾਈਕ ਕਰਿਓ, ਸ਼ੇਅਰ ਕਰੋ ਪਲੀਜ਼। ਇਹ ਕੁੜੀ ਦੀ ਆਵਾਜ਼ ਤਾਂ ਕਿਆ ਹੈ, ਮਹਾਰਾਜ ਦੀ ਬਹੁਤ ਕਿਰਪਾ। ਗੁਰਸੇਵਕ ਇੱਕ ਬਹੁਤ ਦੇਰ ਬਾਅਦ ਆਇਆ, ਬਹੁਤ ਅੱਛਾ ਸਿੰਗਰ ਹੈ, ਉਹਦੀ ਆਵਾਜ਼ ਰਮਲੇ ਵਰਗੀ ਹੋਈ, ਸੇਮ ਰਮਲੇ ਵਰਗੀ ਆਵਾਜ਼ ਹੈ ਡਿਟੋ। ਤੇ ਔਰ ਬਸ ਕਲਿੱਕ ਹੋਣ ਦੀ ਗੱਲ ਹੁੰਦੀ ਹੈ, ਹੋ ਸਕਦਾ ਸਰਪੰਚੀ ਗੀਤ ਕਲਿੱਕ ਹੋ ਜੇ ਤਾਂ ਇਹਨਾਂ ਦੇ ਪ੍ਰੋਗਰਾਮ ਪੈਣ ਲੱਗ ਪੈਣ।
ਇੱਕ
ਤੁਸੀਂ ਐਕਟਿੰਗ ਤੋਂ ਬਿਨਾਂ ਹੋਰ ਵੀ ਕੁਝ ਕਰ ਰਹੇ ਹੋ ਇਹਦੇ 'ਚ, ਕੋਈ ਪ੍ਰੋਡਕਸ਼ਨ 'ਚ ਜਾ ਕੇ?
ਨਹੀਂ ਨਹੀਂ ਨਹੀਂ, ਮੈਂ ਤਾਂ ਸਿਰਫ ਐਕਟਿੰਗ ਹੀ ਕਰਦਾ, ਇਹ ਵੀ ਸਰ ਕੋਈ ਐਕਟਿੰਗ ਵਾਸਤੇ ਕੀਤਾ।
ਇੱਕ ਜਿਹੜਾ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਯੁੱਗ ਹੈ, ਚਲੋ ਹਰੇਕ ਕੰਮ ਦੇ ਵਿੱਚ ਸੋਸ਼ਲ ਮੀਡੀਆ ਦੀ ਅਹਿਮ ਭੂਮਿਕਾ ਹੁੰਦੀ ਹੈ, ਪਰ ਸਾਡੇ ਸਮਾਜ ਦੇ ਵਿੱਚ ਜਿਹੜਾ ਗੰਦ ਪਰੋਸਣ ਦਾ ਵੀ ਇੱਕ ਸੋਸ਼ਲ ਮੀਡੀਆ 'ਤੇ ਇਲਜ਼ਾਮ ਲੱਗਦਾ ਹੈ।
ਜੀ ਬਾਈ।
ਕੱਲ੍ਹ ਇੱਕ ਮੁੰਡੇ ਨਾਲ ਬਹਿਸ ਹੋ ਰਹੀ ਸੀ, ਉਹ ਕਹਿੰਦਾ ਵੀ ਮੈਂ ਕੁਝ ਉਸਾਰੂ ਵੀਡੀਓ ਪਾਈਆਂ ਤਾਂ ਕਿਸੇ ਨੇ ਨਹੀਂ ਦੇਖੀਆਂ, ਪਰ ਉਹਨੇ ਇਹ ਬੇਹੱਦ ਲੱਚਰਤਾ ਵਾਲੀ ਇੱਕ ਚੀਜ਼ ਪੇਸ਼ ਕੀਤੀ ਹੈ ਤੇ ਉਹ ਕਹਿੰਦਾ ਵੀ ਮੇਰੇ ਇੰਨੇ ਵਿਊ ਵਿਊਆਂ ਦੀ ਖੇਡ ਹੈ ਜਾਂ ਸਮਾਜ ਨੂੰ ਸੁਧਾਰਨ ਦੀ ਗੱਲ ਵੀ ਕੋਈ ਕਰਦਾ
ਸਾਡੀ ਸੋਚ ਦੀ। ਹੁਣ ਮੈਂ ਤੁਹਾਨੂੰ ਇੱਕ ਉਦਾਹਰਨ ਦੇ ਦਿੰਦਾ।
ਜੀ।
ਜਦੋਂ ਅਸੀਂ ਮੈਟਰੋ ਦੇ ਥੱਲੇ ਜਾਂਦੇ ਹਾਂ, ਉਹ ਪੁਲਿਸ ਵਾਲਾ ਹੁੰਦਾ, ਸਰ ਪਲੀਜ਼ ਸਰ, ਸਰ ਇੱਧਰ ਇੱਧਰ ਲੰਘ ਜਾਓ। ਉਹ ਪੌੜੀ ਚੜ੍ਹ ਕੇ ਤਾਂ ਆਉਂਦਾ, ਅਰੇ ਔਰ ਰਿਕਸ਼ਾ ਕਿਉਂ ਯਹਾਂ ਰੋਕਾ ਹੈ? ਬਾਹਰ ਦੀ ਸੋਚ ਨੂੰ ਬਾਹਰ ਦੀ ਸੋਚ ਲੜਦੀ ਹੈ, ਥੱਲੇ ਵਾਲੀ ਸੋਚ ਨੂੰ ਥੱਲੇ ਦੀ। ਇੱਥੇ ਕੇਲਾ ਦੇਖੀਦਾ, ਖਾਈਦਾ, ਕੈਨੇਡਾ ਜਾਈਦਾ ਜਾਂ ਡਸਟਬਿਨ ਕਿੱਥੇ ਹੈ ਚੱਕੀ ਜਾਈਦਾ। ਗੱਲ ਵੀਰੇ ਸੋਚ ਦੀ ਹੈ, ਕੋਈ ਪਰੋਸਦਾ ਜਾਂ ਕਿਵੇਂ ਪਰੋਸਦਾ, ਕੋਈ ਕਿਸੇ ਨੂੰ ਕਿਵੇਂ ਦਾ।
ਇੱਥੇ ਹੀ ਹੈ ਸਿਸਟਮ।
ਮੇਰੀ ਥਿੰਕਿੰਗ।
ਜਿਹੜਾ ਸਿਸਟਮ ਹੈਗਾ, ਜਿਵੇਂ ਆਪਾਂ ਚਲੋ ਸਰਪੰਚੀ ਦੀ ਆ ਗੱਲ ਕਰਦੇ ਹਾਂ, ਇਕੱਲੀ ਸਰਪੰਚੀ ਦੀ ਨਾ ਕਰੀਏ, ਹੋਰ ਵੀ ਇਲੈਕਸ਼ਨ ਨੇ। ਭ੍ਰਿਸ਼ਟਾਚਾਰ ਸਭ ਤੋਂ ਵੱਡਾ ਮੁੱਦਾ ਹੈ। ਨੰਬਰ ਦੋ ਆ ਗਿਆ ਵੀ ਜਦੋਂ ਹੁਣ ਇਲੈਕਸ਼ਨ ਹੋਣਗੇ, ਆ ਹੁਣ ਇਲੈਕਸ਼ਨ ਆਉਣੇ ਆ ਪੰਚਾਇਤ ਦੇ, ਉਦੋਂ ਪਹਿਲਾਂ ਕਾਗਜ਼ ਦਾਖਲ ਕਰਨ ਵੇਲੇ ਵੀ ਧੱਜੀਆਂ ਉੱਡੀਆਂ। ਪਰ ਇਹ ਚੀਜ਼ ਸਰਕਾਰਾਂ ਨੂੰ ਸੁਧਾਰਨ ਦੀ ਲੋੜ ਨਹੀਂ, ਕਿਉਂਕਿ ਲੋਕ ਜਿਵੇਂ ਤੁਸੀਂ ਕਹਿੰਦੇ ਆ ਵੀ ਕੇਲੇ ਦਾ ਛਿੱਲੜ ਕੈਨੇਡਾ 'ਚ ਤਾਂ ਚੱਕੀ ਫਿਰਦੇ ਆ, ਡਸਟਬਿਨ ਕਿੱਥੇ ਹੈ, ਪਰ ਇੱਥੇ ਅਸੀਂ ਚਲਾ ਕੇ ਮਾਰਦੇ ਆ। ਉਹ ਸਾਡੀ ਸੋਚ, ਸਰਕਾਰਾਂ ਦੀ ਵੀ ਜ਼ਿੰਮੇਵਾਰੀ ਨਹੀਂ ਵੀ ਇਹਨੂੰ ਲਾਗੂ ਕਰਨਾ।
ਇੱਕ ਗੱਲ ਯਾਦ ਰੱਖਿਓ, ਮੈਂ ਫਿਰ ਗੱਲ ਨਾ, ਸੈਰ ਤੰਦਰੁਸਤ ਬੰਦਾ ਕਰੂਗਾ, ਬਿਮਾਰ ਨਹੀਂ ਕਰੂਗਾ।
ਜੀ
ਕੁਰਸੀਆਂ ਉਹੀ ਹੈ, ਕੁਰਸੀਆਂ ਤੇ ਕਰਪਟ ਬੈਠ ਗਏ ਨੇ, ਅਫਸਰ ਕਹਿ ਲਓ, ਲੀਡਰ ਕਹਿ ਲਓ, ਤਾਂ ਰਿਸ਼ਵਤ ਸਾਡੇ ਹੱਡਾਂ 'ਚ ਵੜ ਗਈ ਹੈ। ਬਸ ਵੀਰ ਇਹਨੂੰ ਸੁਧਾਰਨ ਦੀ ਲੋੜ ਹੈ। ਇਹ ਕਦੋਂ ਟਾਈਮ ਆਉਣਾ, ਕਦੋਂ ਨਹੀਂ ਆਉਣਾ, ਬਹੁਤ ਵੱਡੇ ਵੱਡੇ ਬੰਦੇ ਬਾਹਰ ਭੱਜ ਗਏ ਲੈ ਕੇ।
ਸੇਖੋਂ ਸਾਹਿਬ, ਕਾਫੀ ਲੰਮੇ ਸਮੇਂ ਬਾਅਦ ਤੁਹਾਡਾ ਕੋਈ ਕਹਿੰਦੇ ਵੀ ਗੀਤ ਸੁਣਨ ਨੂੰ ਮਿਲੂਗਾ, ਕੀ ਕਾਰਨ ਹੈ, ਕਿਉਂ ਵਲਵਲਾ ਉੱਠਿਆ ਵੀ ਹੁਣ ਗੀਤ ਪੇਸ਼ ਕਰੀਏ?
ਇਹ ਖਾਲਸਾ ਜੀ, ਅਸਲ ਸਤਾਰਾਂ ਸਾਲਾਂ ਬਾਅਦ ਮੈਂ ਦੁਬਾਰਾ ਗਾਇਕੀ ਲਾਈਨ ਦੇ ਵਿੱਚ ਆਇਆ। ਉਹਦੇ 'ਚ ਵੱਡਾ ਕਾਰਨ ਵੀ ਇਹ ਸੀਗਾ ਵੀ ਜਿਸ ਟਾਈਮ ਮੈਂ ਗਾਉਂਦਾ ਸੀਗਾ, ਜੋ ਗਾਉਂਦੇ ਸੀ ਅੱਗੇ ਸੁਣਦੇ ਨਹੀਂ ਸੀ, ਜੋ ਸੁਣਦੇ ਸੀ ਅਸੀਂ ਗਾ ਨਹੀਂ ਸਕਦੇ ਸੀ। ਕਿਉਂਕਿ ਮੈਂ ਪਹਿਲਾਂ ਵੀ ਮੇਰੇ ਵਿਅੰਗ ਹੁੰਦੇ ਸੀਗੇ, ਇੱਕ ਹਾਸ ਹਾਸਾ ਮਜ਼ਾਕ ਹੁੰਦਾ ਸੀਗਾ ਕਿ ਪਾਤਰ ਜੇਠ ਭਰਜਾਈ ਹੋ ਗਿਆ, ਦਿਓਰ ਭਰਜਾਈ ਹੋ ਗਿਆ, ਮੀਆਂ ਬੀਬੀ ਹੋ ਗਏ, ਘਰੇਲੂ ਕਹਾਣੀਆਂ, ਸੱਸ ਸਹੁਰੇ ਦੇ ਕੋਈ ਇਸ ਤਰ੍ਹਾਂ ਦੇ ਕਮੈਂਟ ਹੋ ਗਏ। ਉਹ ਚੀਜ਼ ਨੂੰ ਲੈ ਕੇ ਇੱਕ ਸਰਪੰਚੀ Song ਜਿਹੜਾ ਈਸ਼ਾਨ ਰੈਕਡ ਚੈਨਲ ਤੇ ਆ ਰਿਹਾ, ਇਹਦਾ ਜਿਹੜਾ ਕਨਸੈਪਟ ਹੈਗਾ ਇਹ ਵੀ ਇੱਕ ਹਾਸਾ ਮਜ਼ਾਕੀ ਵੀ ਆ, ਉਹ ਉਹਨੂੰ ਰੋਕਦੀ ਆ, ਸਰਕਾਰਾਂ ਦਾ ਵੀ ਵਾਸਤਾ ਦਿੰਦੀ ਆ ਵੀ ਚੰਡੀਗੜ੍ਹ ਤਰੀਕਾਂ ਪੈਣਗੀਆਂ। ਪੰਜਾਬੀ 'ਚ ਇਹ ਆ, ਉਹ ਕਹਿੰਦਾ ਵੀ ਆਪਾਂ ਨੂੰ ਅਨਪੜ੍ਹ ਜਿਹੇ ਮੈਂਬਰ ਚਾਹੀਦੇ ਆ। ਪੰਜਾ ਮੈਂ ਉਹ ਵੀ ਸ਼ਬਦ ਕਹਿੰਦਾ ਵੀ ਕੌਲੀ ਝੱਟ ਕਿਹਾ ਹੋਇਆ ਵੀ ਕੌਲੀ ਝੱਟ ਮੈਂਬਰ ਚਾਹੀਦੇ ਆ ਜਿਨ੍ਹਾਂ ਦੇ ਨਾਲ ਆਪਣਾ ਢਾਂਚਾ ਚੱਲੀ ਜਾਣਾ, ਨਾ ਪਿੰਡ ਦਾ ਆਪਾਂ ਕੁਝ ਕਰਨਾ, ਸਿਰਫ ਪੈਸਾ ਖਾਣਾ। ਉਹ ਇਸ ਚੀਜ਼ ਨੂੰ ਤਰਸਾਇਆ ਗਿਆ। ਇਹ ਕੋਸ਼ਿਸ਼ ਕੀਤੀ ਅਸੀਂ ਉਹਨਾਂ ਮੈਂਬਰਾਂ ਤੇ ਵੀ ਕੀਤੀ ਆ ਵੀ ਸ਼ਾਇਦ ਜਿਹੜਾ ਉਹਨਾਂ ਦਾ ਸੰਵਿਧਾਨ ਦੀ ਕੜੀ, ਉਹ ਪਹਿਲੀ ਕੜੀ ਆ ਸੰਵਿਧਾਨ ਦੀ, ਜਿੱਥੋਂ ਮੈਂਬਰੀ ਤੋਂ ਸ਼ੁਰੂ ਹੋ ਕੇ ਇੱਕ ਪ੍ਰਧਾਨ ਮੰਤਰੀ ਬਣਦਾ ਇਸ ਸੰਵਿਧਾਨ ਦੀ ਕੜੀ 'ਚ, ਵੀ ਉਹਨਾਂ ਨੂੰ ਕੋਈ ਨਾ ਕੋਈ ਸੇਧ ਮਿਲੇ, ਚੰਗਾ ਕੰਮ ਕਰ ਸਕਣ। ਜਿਹੜੇ ਕਰਪਟ ਸਰਪੰਚ ਹੈਗੇ ਸ਼ਾਇਦ ਉਹਨਾਂ ਨੂੰ ਸੁਧਾਰ ਆ ਜੇ, ਨਾਲ ਮੈਂਬਰ ਚੰਗੇ ਲੱਗਣ। ਇਹ ਅਸੀਂ ਇਹਦੇ ਵਿੱਚ ਇਹੀ ਕੋਸ਼ਿਸ਼ ਕੀਤੀ ਆ।
ਠੀਕ ਹੈ।
ਇੱਕ।